ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਬਹੁਤ ਹੀ ਘੱਟ ਪ੍ਰਾਈਸ ਵਿੱਚ ਲੈ ਕੇ ਆਏ ਹਾਂ ਸੂਟ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ। ਇਹ ਰਹੇਗਾ ਜੀ ਪਿਓਰ ਕਰੇਪ ਦਾ ਸੂਟ ਰਹੇਗਾ, 5 ਮੀਟਰ ਦੀ ਕੱਟ ਰਹੇਗਾ, ਹੈਂਡ ਵਰਕ ਕੀਤਾ ਗਿਆ, ਬਾਟਮ ਸੇਮ ਮਿਲੇਗੀ, ਦੁਪੱਟਾ ਪਿਓਰ ਚਿਨੌਨ ਦਾ ਮਿਲੇਗਾ, ਉਸ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ ਗਿਆ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਤੁਹਾਨੂੰ ਪਿਓਰ ਵਿਸਕੋਸ ਚਿਨੌਨ ਸ਼ਿਫੋਨ ਦਾ ਫੈਬਰਿਕ ਮਿਲੇਗਾ, ਮਿਰਰ ਵਰਕ ਦਾ ਕੰਮ ਕੀਤਾ ਗਿਆ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬਾਈ ਕਰ ਸਕਦੇ ਹੋ। ਪ੍ਰਾਈਸ ਆਪਾਂ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ ਹੈ, ਪ੍ਰਾਈਸ ਚੈੱਕ ਕਰਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਇਹ ਜਿਹੜਾ ਸੂਟ ਮਿਲੇਗਾ, ਪਿਓਰ ਮਸਲੀਨ ਕਾਟਨ ਦੀ ਸ਼ਰਟ ਰਹੇਗੀ, ਐਮਬ੍ਰੋਇਡਰੀ ਕੀਤੀ ਗਈ, ਔਰਗੈਂਜ਼ਾ ਦਾ ਦੁਪੱਟਾ ਮਿਲੇਗਾ, ਬਾਰਡਰ ਬਹੁਤ ਹੀ ਸੋਹਣਾ ਰੈਡੀ ਕੀਤਾ ਗਿਆ, ਬਾਟਮ ਪਿਓਰ ਕਾਟਨ ਸਿਲਕ ਦੀ ਮਿਲੇਗੀ। ਅਗਲੇ ਸੂਟ ਰਹਿਣਗੇ ਪਿਓਰ ਬੀਬਾ ਕਾਟਨ ਦਾ ਆਲ ਓਵਰ ਸੂਟ ਰਹੇਗਾ। ਫੁੱਲ ਫਰੰਟ ਦੇ ਅੱਗੇ ਬਹੁਤ ਹੀ ਸੋਹਣੀ ਲੈਸ ਲਗਾਈ ਗਈ ਹੈ, 3.5 ਮੀਟਰ ਦੀ ਕੱਟ ਰਹੇਗੀ, ਵੱਡੇ ਪੰਨੇ ਦਾ ਸੂਟ ਰਹੇਗਾ, ਪੂਰਾ ਸੂਟ ਰੈਡੀ ਹੋ ਜਾਂਦਾ ਹੈ। ਨਾਲ ਰਹੇਗਾ ਦੁਪੱਟਾ, ਦੁਪੱਟੇ ਤੇ ਵੀ ਲੈਸ ਲਗਾਈ ਗਈ ਹੈ, ਸ਼ਰਟ ਦੇ ਉੱਪਰ ਵੀ ਲੈਸ ਦਾ ਕੰਮ ਕੀਤਾ ਗਿਆ ਹੈ। ਇਹ ਸੂਟ ਰਹਿਣਗੇ, ਤੁਹਾਨੂੰ ਪਿਓਰ ਬੀਬਾ ਕਾਟਨ ਦੀ ਸ਼ਰਟ ਮਿਲੇਗੀ, ਬਹੁਤ ਹੀ ਸੋਹਣਾ ਪੈਚ ਵਰਕ ਕੀਤਾ ਗਿਆ, ਕਾਟਨ ਦੀ ਬਾਟਮ ਮਿਲੇਗੀ, ਉਸ ਦੇ ਉੱਪਰ ਵੀ ਪੈਚ ਵਰਕ ਦਾ ਕੰਮ ਕੀਤਾ ਗਿਆ, ਮਸਲੀਨ ਦਾ ਦੁਪੱਟਾ ਰਹੇਗਾ, ਉਸ ਦੇ ਉੱਪਰ ਵੀ ਪੈਚ ਵਰਕ ਦਾ ਕੰਮ ਕੀਤਾ ਗਿਆ। ਅਗਲੇ ਜਿਹੜੇ ਸੂਟ ਰਹਿਣਗੇ, ਤੁਹਾਨੂੰ ਆਲ ਓਵਰ ਸੂਟ ਮਿਲੇਗਾ, 5 ਮੀਟਰ ਦੀ ਕੱਟ ਰਹੇਗੀ, ਜਾਰਜਟ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਫਰੰਟ ਦੇ ਅੱਗੇ ਐਮਬ੍ਰੋਇਡਰੀ ਕੀਤੀ ਗਈ ਹੈ, ਦੁਪੱਟੇ ਤੇ ਲੈਸ ਲਗਾਈ ਗਈ ਹੈ, ਬਹੁਤ ਹੀ ਪਿਆਰੇ ਕਲਰ ਨੇ। ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ, ਟਾਈ ਐਂਡ ਡਾਈ ਸਾਰਾ ਸੂਟ ਤੁਹਾਨੂੰ ਮਿਲੇਗਾ। ਅਗਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਪੂਰਾ ਸੂਟ ਹੀ ਕਾਟਨ ਦਾ ਮਿਲੇਗਾ, 2.5-2.5 ਮੀਟਰ ਦੀ ਕੱਟ ਰਹੇਗੀ, ਬਹੁਤ ਹੀ ਸੋਹਣੇ ਇਹਨਾਂ ਵਿੱਚ ਕਲਰ ਆਏ ਹੋਏ ਨੇ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ, ਡੇਲੀ ਵੇਅਰ ਵਾਸਤੇ ਬਹੁਤ ਹੀ ਸੋਹਣੇ ਸੂਟ ਰਹਿਣਗੇ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।